ਸਾਡੇ ਬਹੁਤ ਹੀ ਸਤਿਕਾਰਯੋਗ, ਆਪ ਦੇਖ ਸਕਦੇ ਹੋ ਕਿ ਭਾਈ ਗੁਰਨਾਮ ਸਿੰਘ ਜੀ ਪਿੰਡ ਮਹਿਰਾਜ ਵਾਲੇ ਤੋਂ, ਜੋ ਕਿ ਬੰਨ੍ਹ ਤੇ ਜਦੋਂ ਵੀ ਮੈਂ ਇਕੱਲੇ ਬੰਨ੍ਹ ਦੀ ਗੱਲ ਨਾ ਕਰਾਂ, ਜਿੱਥੇ ਵੀ ਲੋੜ ਪੈਂਦੀ ਸੇਵਾ ਦੀ, ਉੱਥੇ ਭਾਈ ਸਰਦਾਰ ਗੁਰਨਾਮ ਸਿੰਘ ਜੀ ਆਪਣੀ ਪੂਰੀ ਟੀਮ ਦੇ ਨਾਲ ਅਤੇ ਮਹਾਂਪੁਰਖਾਂ ਦੇ ਸਹਿਯੋਗ ਨਾਲ, ਕਿਉਂਕਿ ਮਹਾਂਪੁਰਖਾਂ ਦਾ ਬਹੁਤ ਵੱਡਾ ਸਹਿਯੋਗ ਹੈ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲਿਆਂ ਦਾ। ਆਪ ਦੇਖ ਸਕਦੇ ਹੋ ਵੀ ਸਾਰੇ ਬੰਨ੍ਹ ਦੇ ਕਾਰਜ ਸੰਪੂਰਨ ਹੋਏ, ਅੱਜ ਉਹ ਫਸਲ ਬਚੀ। ਉਹਨਾਂ ਦੇ ਇਹ ਸਮੂਹ ਸੰਗਤ ਵੱਲੋਂ ਸਰਦਾਰ ਗੁਰਨਾਮ ਸਿੰਘ ਮਹਿਰਾਜ ਵਾਲਿਆਂ ਦਾ ਧੰਨਵਾਦ ਕੀਤਾ ਗਿਆ। ਸੰਗਤ ਵੱਲੋਂ ਉਹਨਾਂ ਦੇ ਕਾਰਜਾਂ ਦੀ ਸ਼ਲਾਘਾ ਕੀਤੀ ਗਈ, ਤਾਂ ਜੋ ਐਸੇ ਸੇਵਾਦਾਰ ਜੋ ਕਿ ਅੱਗੇ ਲੱਗ ਕੇ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਦਾ ਮਾਣ ਤਾਣ ਕਰਨਾ ਸਿੱਖਾਂ ਦਾ ਫਰਜ਼ ਹੈ। ਉੱਥੇ ਨਾਲ ਹੀ ਭਾਈ ਜਗਤਾਰ ਸਿੰਘ ਜੀ ਨੱਲ ਵਾਲੇ, ਕਵੀਸ਼ਰ ਸਿੰਘ, ਉਹ ਵੀ ਬੜੀ ਮਿਹਨਤ ਦੇ ਨਾਲ ਦਿਨ ਰਾਤ ਕਰਕੇ ਉਹਨਾਂ ਨੇ ਸੇਵਾਵਾਂ ਕੀਤੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਹੁਣ ਇਸ ਵਕਤ ਆਪ ਦੇਖ ਸਕਦੇ ਹੋ ਕਿ ਸਰਦਾਰ ਰੇਸ਼ਮ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਵੱਲੋਂ ਜੋ ਕਿ ਵੱਡੇ ਸ੍ਰੀ ਸਾਹਿਬ ਦੇ ਨਾਲ ਮਾਨਤਾਨ ਕੀਤਾ ਜਾਣਾ ਹੈ ਸਰਦਾਰ ਗੁਰਨਾਮ ਸਿੰਘ ਜੀ ਹੋਣਾਂ ਦਾ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸੇਵਾਦਾਰ ਸਿੰਘ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਸੇਵਾਵਾਂ ਨਿਭਾਉਂਦੇ ਰਹਿਣ। ਧੰਨ ਗੁਰੂ ਰਾਮਦਾਸ ਮਿਹਰ ਕਰਿਓ।